ਕਿਸਾਨ ਅੰਦੋਲਨ ਦਾ ਅੱਜ ਪਹਿਲਾ ਦਿਨ ਹੈ ਤੇ ਵੱਡੀ ਗਿਣਤੀ ਵਿੱਚ ਕਿਸਾਨ ਪੰਜਾਬ ਭਰ ਤੋਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕਰ ਰਹੇ ਨੇ। ਲਗਾਤਾਰ ਕਿਸਾਨਾਂ ਦਾ ਪੰਜਾਬ haryana ਦੇ ਬਾਰਡਰਾਂ ਤੇ ਪਹੁੰਚਣਾ ਜਾਰੀ ਹੈ। ਇਸ ਦੌਰਾਨ ਹੁਣ haryana ਤੋਂ ਬਾਅਦ ਰਾਜਸਥਾਨ ਸਰਕਾਰ ਨੇ ਕਿਸਾਨ ਅੰਦੋਲਨ ਨੂੰ ਦੇਖਦਿਆਂ ਵੱਡਾ ਫੈਸਲਾ ਸੁਣਾਇਆ ਹੈ। ਦਰਅਸਲ ਰਾਜਸਥਾਨ ਸਰਕਾਰ ਨੇ ਸੂਬੇ ਦੇ ਤਿੰਨ ਜ਼ਿਲ੍ਹਿਆਂ ਵਿੱਚ ਇੰਟਰਨੈਟ ਅਤੇ ਐਸਐਮਐਸ ਸੇਵਾ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ। ਰਾਜਸਥਾਨ ਸਰਕਾਰ ਵੱਲੋਂ ਇਸ ਸੰਬੰਧੀ ਇੱਕ ਲਿਖਤੀ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਅਤੇ ਅਨੂਪਗੜ੍ਹ ਦੇ ਸਾਰੇ ਜ਼ਿਲ੍ਹਿਆਂ ਵਿੱਚ three G, two G, four G ਅਤੇ ਫਾਈਵ ਜੀ ਡਾਟਾ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ। ਇਸ ਦੇ ਨਾਲ ਹੀ ਬਲਕ 'ਚ ਐਸਐਮਐਸ ਜਾਂ ਐਮਐਮਐਸ ਭੇਜਣ ਸਣੇ WhatsApp, Twitter, Facebook ਆਦਿ ਸੋਸ਼ਲ ਮੀਡੀਆ ਅਕਾਊਂਟਾਂ ਤੇ ਵੀ ਰੋਕ ਲਾਈ ਗਈ ਹੈ। ਰਾਜਸਥਾਨ ਸਰਕਾਰ ਵੱਲੋਂ ਇਹ ਹੁਕਮ ਬਾਰਾਂ ਫਰਵਰੀ ਤੋਂ ਤੇਰਾਂ ਫਰਵਰੀ ਦੀ ਰਾਤ ਬਾਰਾਂ ਵਜੇ ਤੱਕ ਜਾਰੀ ਰਹਿਣਗੇ ਅਤੇ ਲੋੜ ਪੈਣ ਤੇ ਇਹਨਾਂ ਹੁਕਮਾਂ ਨੂੰ ਅੱਗੇ ਵੀ ਵਧਾਇਆ ਜਾ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ haryana ਸਰਕਾਰ ਤੋਂ ਬਾਅਦ ਹੁਣ ਰਾਜਸਥਾਨ ਸਰਕਾਰ ਨੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਨੇ। ਉਧਰ ਕੁਝ ਤਸਵੀਰਾਂ shambhu border ਤੋਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਬੀਤੀ ਰਾਤ ਕਿਸਾਨਾਂ ਵੱਲੋਂ ਹੱਥਾਂ ਨਾਲ ਹੀ ਬੈਰੀਕੇਡਾਂ ਨੂੰ ਪੁੱਟ ਦਿੱਤਾ ਗਿਆ। ਜੀ ਹਾਂ, haryana ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਵੱਡੇ ਵੱਡੇ ਪੱਥਰਾਂ ਨਾਲ ਇੱਕ ਦੀਵਾਰ ਬਣਾਈ ਗਈ ਸੀ, ਜਿਸ ਨੂੰ ਕਿ ਕਿਸਾਨਾਂ ਵੱਲੋਂ ਹੱਥਾਂ ਨਾਲ ਹੀ ਪੁੱਟ ਦਿੱਤਾ ਗਿਆ।
तो तस्वीरें देख सकते हैं आप, खुशी मनाई जा रही है। एक एक करके सभी पत्थर जो हैं वो हटाए जा रहे हैं और पत्थरों को एकजुट होकर हटाया जा रहा है। ये घग्गर नदी पर जो पत्थर जो हैं वो यहाँ पर haryana पुलिस के द्वारा लगाए गए थे ताकि जो kisan हैं वो इन पत्थरों से रुक सकें और घग्गर नदी से ये फाड़ दे सकते हैं। जे सी बी से ये फाड़ किया गया था ताकि kisan इस घग्गर नदी से पार होते हुए haryana के बॉर्डर में ना चले जाएं।
ਉਧਰ ਕਿਸਾਨ ਵੱਡੀ ਗਿਣਤੀ 'ਚ ਦਿੱਲੀ ਵੱਲ ਕੂਚ ਕਰ ਰਹੇ ਨੇ। ਕਿਸਾਨਾਂ ਦਾ ਇੱਕ ਵੱਡਾ ਜਥਾ ਕੱਲ੍ਹ ਰਾਤ ਤੋਂ ਹੀ ਫਤਿਹਗੜ੍ਹ ਸਾਹਿਬ ਰੁਕਿਆ ਹੋਇਆ ਸੀ, ਜੋ ਕਿ ਅੱਜ ਸਵੇਰ ਹੁੰਦਿਆਂ ਹੀ ਮੁੜ ਤੋਂ ਚਾਲੇ ਪਾ ਚੁੱਕਿਆ ਹੈ। ਉਧਰ ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਨੇ ਵੀ ਵੱਧ ਤੋਂ ਵੱਧ ਕਿਸਾਨਾਂ ਨੂੰ ਸਿੰਘੂ ਬਾਰਡਰ ਤੇ ਪਹੁੰਚਣ ਦੀ ਅਪੀਲ ਕੀਤੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਦਸ ਕੁ ਵਜੇ ਤੱਕ ਨੇੜੇ ਤੇੜੇ ਲੱਗ ਜਾਓ ਆਪਣੇ ਆਪਣੇ ਬਾਰਡਰਾਂ ਦੇ, ਜਿਹੜੇ ਜਿਹੜੇ ਬਾਰਡਰ ਲੱਗਦੇ ਨੇ। ਕੋਈ ਘਬਰਾਉਣ ਦੀ ਲੋੜ ਨਹੀਂ, ਫੁੱਲ ਤਿਆਰੀ ਆ ਫੁੱਲ। ਗਿਆਰਾਂ ਵਜੇ ਦੇ ਨੇੜੇ ਤੇੜੇ ਜਦੋਂ ਹੁਕਮ ਕਰਿਆ ਸਾਡੇ ਲੀਡਰਾਂ ਨੇ, ਉਦੋਂ ਹੀ ਸਾਰਾ ਸੌਦਾ ਪੱਟ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ msp guaranty ਕਾਨੂੰਨ ਲੈ ਕੇ ਆਵਾਂਗੇ। ਬਸ ਬੇਨਤੀ ਹੈ, ਨਿਕਲੋ, ਵੱਧ ਤੋਂ ਵੱਧ ਸਿਰ ਚਾਹੀਦੇ ਨੇ।
ਬਾਰਡਰਾਂ ਦੇ ਉੱਤੇ ਵੱਧ ਤੋਂ ਵੱਧ ਨਿਕਲੋ ਆਪਣੇ ਹੱਕਾਂ ਲਈ ਬਾਬਾ ਜੀ। ਪਹਿਲਾਂ ਵਾਂਗੂ ਜਿਹੜੇ ਫਿਰ ਮਿਸ ਕਰੋਗੇ ਵੀ ਹਾਂ ਫਿਰ ਆਹੋ ਜਾਹੋ ਜਲਾਲ ਜਿਹੜਾ ਆਪਣੇ ਘਰੇ ਰਹਿ ਗਿਆ। ਤੇ ਆਪਣੇ ਹੱਕਾਂ ਪਿੱਛੇ, ਆਪਣੀ ਪੀੜ੍ਹੀ ਪਿੱਛੇ, ਨਸਲ ਪਿੱਛੇ ਦੋ ਘੰਟੇ 'ਚ ਕਰ ਦਾਂਗੇ ਪੱਧਰਾ ਸਾਰਾ ਸਿਸਟਮ। ਵਾਹਿਗੁਰੂ ਮਿਹਰ ਕਰੇ ਤੇ ਆਪਣੇ ਹੱਕ ਲੈ ਕੇ ਆਵਾਂਗੇ। ਬਾਬਾ ਜੀ ਨਿਕਲੋ ਦਸ ਵਜੇ ਨੇੜੇ ਤੇੜੇ ਲੱਗ ਜਾਓ ਬਾਰਡਰਾਂ ਦੇ ਨੇੜੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਤੀ ਰਾਤ ਕਿਸਾਨਾਂ ਅਤੇ ਕੇਂਦਰੀ ਕਮੇਟੀ ਵਿਚਾਲੇ ਮੀਟਿੰਗ ਹੋਈ, ਜੋ ਕਿ ਪੂਰੀ ਤਰ੍ਹਾਂ ਬੇਸਿੱਟਾ ਰਹੀ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਅੰਦੋਲਨ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ ਸੀ ਅਤੇ ਸਵੇਰ ਹੁੰਦਿਆਂ ਹੀ ਵੱਡੀ ਗਿਣਤੀ ਵਿੱਚ ਕਿਸਾਨ ਸਰਹੱਦਾਂ ਤੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਵੱਡੀਆਂ ਵੱਡੀਆਂ ਰੋਕਾਂ ਲਾਈਆਂ ਗਈਆਂ ਨੇ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਆਉਂਦੇ ਕੁਝ ਘੰਟੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਵੱਡਾ ਟਕਰਾਅ ਦੇਖਣ ਨੂੰ ਮਿਲ ਸਕਦਾ ਹੈ। Bureau report, Central Punjab T V.